ਕੀ ਨਾਮ ਹੈ ਜੀ ਤੁਹਾਡਾ?
ਸਭ ਨੂੰ ਜੈ ਭੀਮ, ਜੈ ਭਾਰਤ। ਮੈਂ ਕਰਨਜੋਤ ਆਦੀਆ, ਪ੍ਰਧਾਨ ਸਫਾਈ ਕਰਮਚਾਰੀ ਯੂਨੀਅਨ, ਰਜਿਸਟਰ ਨਗਰ ਨਿਗਮ ਹੁਸ਼ਿਆਰਪੁਰ ਤੋਂ।
ਧਰਨੇ ਤੇ ਬੈਠੇ ਹੋ ਜੀ, ਕੀ ਕਹਿਣਾ?
ਤੇ ਅੱਜ ਦਾ ਜਿਹੜਾ ਧਰਨਾ ਹੈ, ਉਹ ਪੂਰੇ ਪੰਜਾਬ ਭਰ ਵਿੱਚ ਕੱਲ ਸਾਡੀ ਜਿੰਨੀ ਪੰਜਾਬ ਦੀ ਬਾਡੀ ਹੈ, ਉਹਦੀ ਲੁਧਿਆਣੇ ਚਤਰ ਸਿੰਘ ਪਾਰਕ ਵਿਖੇ ਮੀਟਿੰਗ ਕੀਤੀ ਗਈ ਸੀ, ਜਿਸ ਵਿੱਚ ਇਮੀਡੀਏਟਲੀ ਫੈਸਲਾ ਲਿਆ ਗਿਆ ਕਿ ਜਿਹੜੀ ਹੜਤਾਲ ਆ ਪੂਰੇ ਪੰਜਾਬ ਭਰ ਦੇ ਵਿੱਚ ਅੱਜ ਤੋਂ ਜਾਂ ਆਉਣ ਵਾਲੇ 2-4 ਦਿਨ ਦੇ ਵਿੱਚ ਵਿੱਚ ਪੂਰੇ ਪੰਜਾਬ ਹੜਤਾਲ ਤੇ ਬੈਠਾ ਬੈਠ ਜਾਊਗਾ। ਪਰ ਉਹਦਾ ਸਭ ਤੋਂ ਵੱਡਾ ਜਿਹੜਾ ਕਾਰਨ ਇਹ ਸੀਗਾ ਕਿ ਪੰਜਾਬ ਸਰਕਾਰ ਨੇ ਸਾਰੇ ਈਓਜ਼ ਨੂੰ ਔਰ ਸਾਰੇ ਕਮਿਸ਼ਨਰਸ ਨੂੰ ਬੁਲਾ ਕੇ ਧੱਕੇ ਦੇ ਨਾਲ ਇਹਨਾਂ ਦੇ ਸਾਈਨ ਕਰਵਾਏ ਗਏ ਪਿਛਲੇ ਹਫਤੇ ਦੇ ਵਿੱਚ ਵਿੱਚ ਕਿ ਸਾਰਾ ਕੰਮ ਜਿਹੜਾ ਜਬਰਨ ਤੌਰ ਤੇ ਠੇਕੇ ਤੇ ਦਿੱਤਾ ਜਾਵੇ, ਜਦ ਕਿ 56 ਕਰੋੜ ਰੁਪਏ ਦਾ ਜਿਹੜਾ ਟੈਂਡਰ ਆ 10 ਸਾਲ ਦਾ ਹੁਸ਼ਿਆਰਪੁਰ ਦਾ ਹੀ ਲਗਾਇਆ। ਪੂਰੇ ਪੰਜਾਬ ਭਰ ਵਿੱਚ ਆਪਾਂ ਇਹ ਪਤਾ ਨਹੀਂ ਕਿੰਨੇ ਕਰੋੜਾਂ ਰੁਪਏ ਦਾ ਲੱਗਾ ਹੈ, ਕਿਉਂਕਿ 56 ਕਰੋੜ ਦੇ ਠੇਕਾ ਜਿਹੜਾ ਤੁਸੀਂ ਆਊਟਸੋਰਸ ਤੇ ਇਹਨਾਂ ਨੂੰ ਸਾਰਿਆਂ ਨੂੰ ਠੇਕੇ ਤੇ ਕਰਨਾ ਹੈ। ਅੱਜ ਛੋਟਾ ਜਿਹੜਾ ਠੇਕੇਦਾਰ ਉਹ ਚੋਰੀ ਕਰਦਾ ਹੈ, ਕੱਲ ਨੂੰ ਵੱਡਾ ਕਰੂਗਾ। ਚੋਰੀ ਤਾਂ ਚੋਰੀ ਆ, ਅੱਜ ਛੋਟੇ ਪੱਧਰ ਤੇ ਹੋ ਰਹੀ ਆ, ਕੱਲ ਨੂੰ ਵੱਡੇ ਪੱਧਰ ਤੇ ਕੀਤੀ ਜਾਊਗੀ। ਸੋ ਜਿਹੜਾ ਕੇਜਰੀਵਾਲ ਦੀ ਇਹ ਨੀਤੀ ਹੈ, ਧੱਕੇ ਦੇ ਨਾਲ ਦਿੱਲੀ ਨੂੰ ਵੇਚ ਰਿਹਾ ਹੈ ਪੰਜਾਬ ਦੇ ਕਰਮਚਾਰੀ ਲੋਕਲ ਬਾਡੀ ਕਮੇਟੀਆਂ ਦੇ, ਸੋ ਬੜੀ ਮਾੜੀ ਗੱਲ ਹੈ ਔਰ ਮੁਲਾਜ਼ਮਾਂ ਵਿੱਚ ਬਹੁਤ ਜ਼ਿਆਦਾ ਵੱਡਾ ਜਿਹੜਾ ਰੋਸ ਆ ਉਹ ਹੈ।
ਤੁਸੀਂ ਕਹਿੰਦੇ ਕੇਜਰੀਵਾਲ ਵੇਚ ਰਿਹਾ, ਤੇ ਜਿਹੜੇ ਇੱਥੇ ਵਾਲੇ ਐਮਐਲਏ ਨੇ, ਮੰਤਰੀ ਨੇ, ਕਿ ਉਹ ਗੁੰਗੇ ਬਹਿਰੇ ਅੰਨੇ ਨੇ ਜੀ? ਫਿਰ ਮੇਨ ਤਾਂ ਉਹਨਾਂ ਦੀ ਭੂਮਿਕਾ ਬਣਦੀ ਹੈ ਜੀ।
ਬਿਲਕੁਲ ਉਹਨਾਂ ਦੀ ਭੂਮਿਕਾ ਬਿਲਕੁਲ ਬਣਦੀ ਸੀ। ਜੇ ਉਹਨਾਂ ਦੇ ਉੱਤੇ ਕੋਈ ਜਬਰਨ ਇਦਾਂ ਦਾ ਸ਼ਿਕੰਜਾ ਕੱਸਿਆ ਗਿਆ ਹੈ ਵੀ ਸਾਈਨ ਕਰਾਓ ਈਓਸ ਦੇ ਜਾਂ ਕਮਿਸ਼ਨਰਸ ਦੇ, ਤਾਂ ਇਹਨਾਂ ਨੂੰ ਉਹਦਾ ਵਿਰੋਧ ਕਰਨਾ ਚਾਹੀਦਾ ਸੀਗਾ ਕਿ ਜੇ ਅਸੀਂ ਸਾਰਾ ਕੁਝ ਦਿੱਲੀ ਨੂੰ ਦੇਣਾ, ਪੰਜਾਬ 'ਚ ਕੀ ਰਹਿਣਾ ਫਿਰ? ਇਹਨਾਂ ਦੇ ਵੀ ਪੱਲੇ ਕੀ ਰਹਿਣਾ?
ਜਦੋਂ ਲੈਂਡ ਪੂਲਿੰਗ ਪਾਲਿਸੀ ਆਉਂਦੀ ਆ ਨਾਲ, ਉਦੋਂ ਇਹ ਵਿਰੋਧ ਕਰਦੇ ਨੇ ਆਪਣੇ ਜਿਹੜੇ ਇਦਾਂ ਦੇ ਮੁੱਦਿਆਂ ਦਾ। ਹੁਣ ਤੁਹਾਡੇ ਨਾਲ ਸਿੱਧੇ ਤੌਰ ਤੇ ਧੱਕੇਸ਼ਾਹੀ ਹੋ ਰਹੀ ਹੈ ਨਾ, ਉਹਦਾ ਵਿਰੋਧ ਕਰ ਰਹੇ ਨੇ, ਵੀ ਕੀ ਫਾਇਦਾ ਇਹਨਾਂ ਚੁਣਿਆ ਦਾ ਜੀ?
ਨਹੀਂ, ਇਹਨਾਂ ਨਾਲ ਜੁੜਿਆਂ ਦਾ ਕੋਈ ਫਾਇਦਾ ਨਹੀਂ। ਦੇਖੋ, ਪਿਛਲੀ ਸਰਕਾਰ ਨੂੰ ਵੀ ਸਿਰਫ ਇੱਕ ਬਦਲਾਵ ਕਾਰਨ ਬਦਲਿਆ ਗਿਆ ਸੀ। ਜੇ ਹਜੇ ਵੀ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਏ, ਆਪਣੇ ਜਿਹੜਾ ਇਹਨਾਂ ਨੇ ਪੰਜਾਬ ਭਰ 'ਚ ਟੈਂਡਰ ਲਗਾਏ, ਜੇ ਉਹ ਵਾਪਸ ਇਹ ਨਹੀਂ ਕਰਦੇ, ਤਾਂ ਇਹ ਸਰਕਾਰ ਵੀ ਜਿਹੜਾ ਜਲਦੀ ਨਤੀਜਾ ਦੇਖ ਲਊਗੀ, ਕਿਉਂਕਿ ਇਹ ਸ਼ੁਰੂ ਤੋਂ ਮੁਲਾਜ਼ਮ ਮਾਰੂ ਨੀਤੀ ਅੱਜ 4 ਸਾਲ ਤੋਂ ਉੱਪਰ ਹੋਣ ਲੱਗੇ ਆ। ਮੁਲਾਜ਼ਮਾਂ ਨੂੰ ਨਾ ਕੋਈ ਪੈਸਾ ਦੇ ਕੇ ਰਾਜੀ, ਨਾ ਕੋਈ ਡੀਏ ਦੇ ਕੇ ਰਾਜੀ, ਨਾ ਤਨਖਾਹਾਂ ਵਧਾ ਕੇ ਰਾਜੀ। ਸਫਾਈ ਸੇਵਕਾਂ ਦਾ ਆਊਟਸੋਰਸ ਦੇ ਉੱਤੇ ਜਿੰਨਾ ਵੀ ਕੰਮ ਆ ਵਾ, ਟਿਊਬਵੈੱਲ ਆਪਰੇਟਰ ਲਗਾ ਲਓ, ਡਾਟਾ ਐਂਟਰੀ ਆਪਰੇਟਰ ਲਗਾ ਲਓ।
ਲੋਕਲ ਬਾਡੀ ਮਿਨਿਸਟਰ ਇਸੇ ਸ਼ਹਿਰ ਦੇ ਆ, ਉਹਨਾਂ ਦੇ ਧਿਆਨ ਨਾਲ ਗੱਲਬਾਤ ਕੀਤੀ ਹੈ ਉਹਨਾਂ ਦੇ?
ਲੋਕਲ ਬਾਡੀ ਮਿਨਿਸਟਰ ਜੀ ਬਿਲਕੁਲ ਸੁੱਤੇ ਪਏ ਹੈਗੇ ਆ। ਪੂਰੇ ਪੰਜਾਬ ਭਰ ਨੇ ਇਕੱਠਾ ਹੋ ਕੇ ਇਹਨਾਂ ਦੇ ਘਰ ਮੂਹਰੇ ਧਰਨਾ ਵੀ ਲਾਇਆ ਸੀ, ਰੋਸ਼ਨ ਗਰਾਊਂਡ ਵਿੱਚ ਪੂਰਾ ਪੰਜਾਬ ਇਕੱਠਾ ਹੋਇਆ ਸੀ। ਸੋ ਇਸ ਚੀਜ਼ ਦਾ ਵੀ ਜਿਹੜਾ ਬਹੁਤਾ ਜ਼ਿਆਦਾ ਅਸਰ ਆ ਇਹਨਾਂ ਦੇ ਉੱਤੇ ਹੋ ਨਹੀਂ ਪਾਇਆ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਨੀਤੀਆਂ ਵਾ, ਮੁਲਾਜ਼ਮ ਮਾਰੂ ਨੀਤੀਆਂ ਵਾ। ਜਿਸ ਵੇਲੇ ਸਰਕਾਰ ਦੇ ਵਿੱਚ ਆ ਜਾਂਦੇ, ਇਹਨਾਂ ਦਾ ਰਵੱਈਆ ਮੁਲਾਜ਼ਮਾਂ ਪ੍ਰਤੀ ਵੀ ਚੇਂਜ ਹੋ ਜਾਂਦਾ, ਆਮ ਲੋਕਾਂ ਪ੍ਰਤੀ ਵੀ ਚੇਂਜ ਹੋ ਜਾਂਦਾ। ਸੋ ਸਾਡੀ ਇੰਨੀ ਕੁ ਬੇਨਤੀ ਆ ਕਿ ਜਲਦ ਤੋਂ ਜਲਦ ਜਿਹੜਾ ਇਹ ਠੇਕਾ ਕੀ ਚਾੜਿਆ ਗਿਆ ਹੈ ਪੰਜਾਬ ਭਰ ਦਾ, ਟੈਂਡਰ ਧੱਕੇ ਨਾਲ ਸਾਈਨ ਕਰੇਗਾ, ਇਹਨਾਂ ਨੂੰ ਆਪਣੇ ਆਪਣੇ ਹਾਊਸ ਦੀਆਂ ਮੀਟਿੰਗਾਂ ਦੇ ਵਿੱਚ ਮਤਾ ਪਾ ਕੇ ਰੱਦ ਕੀਤਾ ਜਾਵੇ ਔਰ ਮੁਲਾਜ਼ਮਾਂ ਨੂੰ ਜਲਦ ਤੋਂ ਜਲਦ ਰੈਗੂਲਰ ਕੀਤਾ ਜਾਵੇ। ਸਾਡੀ ਇਹ ਬੇਨਤੀ ਆ, ਨਹੀਂ ਤਾਂ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਤੇਜ਼ ਕੀਤਾ ਜਾਊਗਾ, ਜਿਹੜੀ ਆ ਪੂਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ।
ਕੀ ਨਾਮ ਹੈ ਜੀ ਤੁਹਾਡਾ?
ਕੁਲਵੰਤ ਸਿੰਘ ਸੈਣੀ, ਸਰਪ੍ਰਸਤ ਮਿਊਨਿਸਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ।
ਅੱਜ ਨਗਰ ਨਿਗਮ ਦਫ਼ਤਰ ਵਿੱਚ ਧਰਨੇ ਤੇ ਬੈਠੇ ਹੋ, ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਗੂੰਜੇ ਨੇ, ਕੀ ਕਾਰਨ ਹੈ ਜੀ?
ਅਸੀਂ ਲਗਾਤਾਰ ਸਰਕਾਰ ਜਿੱਦਣ ਤੋਂ ਬਣੀ ਆ 4 ਸਾਲ ਤੋਂ, ਇਹ ਹੋਂਦ 'ਚ ਵੀ ਮੁਲਾਜ਼ਮਾਂ ਕਰਕੇ ਆਈ ਸੀ ਕਿ ਇਹ ਮੰਗਾਂ ਨਹੀਂ ਪਹਿਲੇ ਮੰਨਦੇ, ਤੁਹਾਡੇ ਸਾਰੇ ਕੰਮ ਪੂਰੇ ਕੀਤੇ ਜਾਣਗੇ। ਲੇਕਿਨ ਇਸ ਆਉਂਦੀ ਸਰਕਾਰ ਨੇ ਜੋ ਸਰਕਾਰ ਕਾਂਗਰਸ ਕਰਕੇ ਗਈ ਸੀ, ਉਹ ਵੀ ਮੁੱਦਾ ਪੂਰਾ ਨਹੀਂ ਕੀਤਾ। ਉਹਦੇ ਵਿੱਚ ਸੀਗਾ ਵੀ ਪਹਿਲਾਂ ਸਫਾਈ ਸੇਵਕ ਤੇ ਸੀਵਰਮੈਨ ਇਨਸੋਰਸ ਕੀਤੇ ਜਾਣਗੇ ਔਰ ਉਹ ਤੋਂ ਬਾਅਦ ਜਿਹੜੀ ਬਾਕੀ ਕੈਟਾਗਰੀਆਂ ਰਹਿ ਗਈਆਂ, ਉਹ ਇਨਸੋਰਸ ਕੀਤੀਆਂ ਜਾਣਗੀਆਂ। ਇਹਨੇ ਸਿਰਫ ਸਫਾਈ ਸੇਵਕ ਤੇ ਸੀਵਰਮੈਨ ਕੀਤੇ ਆ। ਉਹ ਤੋਂ ਉਪਰੰਤ 4 ਸਾਲ ਦੇ ਵਿੱਚ ਇਹਦੀ ਕੋਈ ਵੀ ਮੀਟਿੰਗ ਇੱਦਾਂ ਦੀ ਨਹੀਂ ਕੀਤੀ ਵੀ ਪੰਜਾਬ ਦੇ ਵਿੱਚ ਵੀ ਕੋਈ ਇਹਦਾ ਹੱਲ ਹੋ ਸਕੇ।
ਤੇ ਹੁਣ ਤੁਸੀਂ ਧਰਨੇ ਤੇ ਕਿਉਂ ਬੈਠੇ ਹੋ? ਕੋਈ ਸਫਾਈ ਸੇਵਕਾਂ ਦੇ ਨਾਲ ਕੀ ਧੱਕੇਸ਼ਾਹੀ ਹੋ ਰਹੀ ਹੈ?
ਸਫਾਈ ਸੇਵਕਾਂ ਇਕੱਲਿਆਂ ਨਾਲ ਨਹੀਂ ਹੈ, ਇਹ ਟੋਟਲ ਪੰਜਾਬ ਦੇ ਜਿਹੜੇ ਟੋਟਲ ਕਾਮੇ ਆ, ਚਾਹੇ ਉਹ ਸਫਾਈ ਸੇਵਕ ਆ, ਚਾਹੇ ਉਹ ਡਾਟਾ ਐਂਟਰੀ ਆਪਰੇਟਰ ਆ, ਚਾਹੇ ਉਹ ਡਰਾਈਵਰ ਆ, ਮਾਲੀ ਆ, ਬੇਲਦਾਰ ਆ, ਫਾਇਰ ਬ੍ਰਿਗੇਡ ਦੇ ਮੈਂਬਰ ਆ, ਇਹ ਸਾਰਿਆਂ ਨਾਲ ਸਭ ਕੁਝ ਹੋ ਰਿਹਾ ਜੀ।
ਤੇ ਅੱਜ ਮੇਨ ਕਾਰਨ ਕਿਆ ਜੀ, ਜਿਹੜਾ ਕਿ ਦੱਸਿਆ ਜਾ ਰਿਹਾ ਕਿ ਸਫਾਈ ਦਾ ਠੇਕਾ 10 ਸਾਲ ਲਈ 56 ਕਰੋੜ ਦਾ ਦੇ ਦਿੱਤਾ?
ਉਹ ਇਕੱਲੇ ਸਫਾਈ ਦਾ ਠੇਕਾ ਨਹੀਂ ਜੀ, ਉਹ ਪੂਰੇ ਪੰਜਾਬ ਦੇ ਵਿੱਚ ਸਾਡੇ ਸ਼ਹਿਰ ਦਾ ਇੱਕ ਬੜਾ ਬੰਦਾ ਮੰਤਰੀ ਸਾਰੇ ਬੰਦੇ ਬਹਾਲ ਲਿਆ ਉੱਥੇ ਲਿਜਾ ਕੇ ਧੱਕੇ ਨਾਲ, ਕਹਿੰਦਾ ਜਿਹਦਾ ਟੈਂਡਰ ਹੋ ਗਿਆ ਉਹ ਵੀ ਠੀਕ ਆ, ਜਿਹਦਾ ਨਹੀਂ ਹੋਇਆ ਉਹਨਾਂ ਦਾ ਟੈਂਡਰ ਲਾਓ ਜੀ। ਸਾਰੇ ਕਮੇਟੀਆਂ ਦੇ ਟੈਂਡਰ ਉਹ ਲਵਾ ਕੇ ਇਹ 15 ਦਿਨਾਂ ਬਾਅਦ 10 ਤਰੀਕ ਤੱਕ ਖੁੱਲ੍ਹ ਜਾਣਗੇ ਔਰ ਪੂਰਾ ਪੰਜਾਬ ਦਿੱਲੀ ਦੇ ਹੱਥ ਵਿਕ ਜਾਊਗਾ।